ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਤੇ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕੂਕਾ ਲਹਿਰ ਦੇ ਜੋ ਸੰਪਾਦਕ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ, ਜੋ ਸਮਾਜ ਸੁਧਾਰਕ ਤੇ ਸੁਤੰਤਰਤਾ ਸੈਨਾਨੀ ਪਹਿਲੇ ਹੋਏ, ਅੱਜ ਉਹਨਾਂ ਦੇ ਜੋ ਨਾਮ ਦੇ ਉੱਪਰ ਸ਼ਹਿਰ ਐਲਨਾਬਾਦ, ਜੋ ਕਿ ਟਿੱਬੀ ਅੱਡਾ ਪਹਿਲਾਂ ਵੱਜਦਾ ਸੀ, ਉਸ ਟਿੱਬੀ ਅੱਡੇ ਦੇ ਉੱਪਰ ਜੋ ਕਿ ਅੱਜ ਉਹਨਾਂ ਦੇ ਨਾਮ ਦਾ ਜੋ ਚੌਂਕ ਦਾ ਉਦਘਾਟਨ ਕੀਤਾ ਗਿਆ। ਔਰ ਇਸ ਉਦਘਾਟਨ ਦੇ ਵਿੱਚ ਇਲਾਕਾ ਨਿਵਾਸੀ ਤੇ ਮੁੱਖ ਸੱਜਣ ਔਰ ਬਹੁਤ ਵੱਡੇ ਵੱਡੇ ਜਿਹੜੇ ਨਾਮੀ ਚਿਹਰੇ ਪਹੁੰਚੇ। ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਿ ਜੋ ਅੱਜ ਦਾ ਵਿਸ਼ਾ ਹੈ ਚੌਂਕ ਨੂੰ ਬਣਾਉਣ ਦਾ, ਹੁਣ ਤੱਕ ਸੁਤੰਤਰਤਾ ਸੈਨਾਨੀ ਜੀ ਦਾ ਕਿਉਂ ਨਹੀਂ ਚੌਂਕ ਬਣਾਇਆ ਔਰ ਜੇ ਅੱਜ ਕਿਉਂ ਲੋੜ ਪੈ ਗਈ ਇਸ ਚੌਂਕ ਨੂੰ ਬਣਾਉਣ ਦੀ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ, ਅਸੀਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ, ਜੋ ਕਿ ਅੱਜ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਨਾਮ ਲੈ ਕੇ ਜੋ ਅੱਜ ਚੌਂਕ ਦੀ ਜੋ ਉਦਘਾਟਨ ਕੀਤਾ ਹੈ। ਹੁਣ ਤੱਕ ਜੋ ਏਡੇ ਵੱਡੇ ਸੁਤੰਤਰਤਾ ਸੈਨਾਨੀ ਸੀ ਸਤਿਗੁਰੂ ਰਾਮ ਸਿੰਘ ਜੀ, ਹੁਣ ਤੱਕ ਉਹਨਾਂ ਦਾ ਚੌਂਕ ਕਿਉਂ ਨਹੀਂ ਬਣਾਇਆ ਗਿਆ ਔਰ ਅੱਜ ਕਿਉਂ ਲੋੜ ਪਈ ਜੀ ਚੌਂਕ ਬਣਾਉਣ ਦੀ?
ਦਰਅਸਲ ਸਤਿਗੁਰੂ ਰਾਮ ਸਿੰਘ ਜੀ ਦਾ ਨਾਂ ਨਾ ਸਿਰਫ ਪੰਜਾਬ ਜਾਂ ਭਾਰਤ, ਸਗੋਂ ਦੁਨੀਆ ਦੇ ਇਤਿਹਾਸ ਦੇ ਵਿੱਚ ਜਿਹੜੇ ਬਹੁਤ ਵੱਡੀਆਂ ਹਸਤੀਆਂ, ਮਹਾਨ ਸੁਤੰਤਰਤਾ ਸੰਗਰਾਮੀ, ਸਮਾਜ ਸੁਧਾਰਕ, ਕ੍ਰਾਂਤੀਕਾਰੀ, ਉਹਨਾਂ ਦੀ ਕਤਾਰ 'ਤੇ ਆਉਂਦਾ ਹੈ। ਪਿੱਛੇ ਜਿਹੇ ਇੱਕ ਕਿਤਾਬ ਛਪੀ ਸੀ, ਉਹਦੇ 'ਚ 1000 ਸਾਲ ਦੇ ਭਾਰਤ ਦੇ 13 ਬੰਦਿਆਂ ਦਾ ਹੀ ਨਾਂ ਸੀ ਔਰ ਉਹਨਾਂ ਚੋਂ ਪੰਜਾਬ ਚੋਂ ਇਕੱਲੇ ਗੁਰੂ ਰਾਮ ਸਿੰਘ ਦਾ ਨਾਂ ਸੀ। ਗੁਰੂ ਰਾਮ ਸਿੰਘ ਦਾ ਮਤਲਬ ਸੀ ਵੀ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਪਰੰਪਰਾ ਹੈ, ਉਹ ਉਹਨਾਂ ਦੇ ਵਿੱਚ ਆ ਕੇ ਸਮਾ ਜਾਂਦੀ ਹੈ, ਉਹਨਾਂ ਤੋਂ ਸ਼ੁਰੂ ਕਰਕੇ। ਸਰਕਾਰਾਂ ਦੇ ਆਪਣੇ ਏਜੰਡੇ ਹੁੰਦੇ ਨੇ, ਉਹ ਆਪਣੇ ਤਰੀਕੇ ਨਾਲ ਚੱਲਦੀਆਂ ਨੇ। ਅੱਜ ਲੋਕ ਪੰਚਾਇਤ, ਸੰਯੁਕਤ ਕਿਸਾਨ ਮੋਰਚਾ ਔਰ ਨਾਮਧਾਰੀ ਸੰਗਤ ਐਲਨਾਬਾਦ ਇਲਾਕਾ, ਇਹਨਾਂ ਦੇ ਸਹਿਯੋਗ ਨਾਲ ਇਹ ਚੌਂਕ ਦਾ ਨਾਮਕਰਨ ਸਤਿਗੁਰੂ ਰਾਮ ਸਿੰਘ ਜੀ ਦੇ ਨਾਂ ਤੇ ਕੀਤਾ ਜਾਣਾ ਇੱਕ ਬਹੁਤ ਵੱਡੀ ਇਤਿਹਾਸਕ ਘਟਨਾ ਹੈ। ਇਹਦੇ ਤੋਂ ਸਾਡੀਆਂ ਨਵੀਆਂ ਪੀੜ੍ਹੀਆਂ ਉਸ ਸਿੱਖਿਆ ਤੋਂ ਜਾਣੂ ਹੋਣਗੀਆਂ ਜਿਹੜੀ ਸਿੱਖਿਆ ਸਤਿਗੁਰੂ ਰਾਮ ਸਿੰਘ ਜੀ ਨੇ ਬਰਤਾਨਵੀ ਬਸਤੀਵਾਦੀਆਂ ਦੇ ਖਿਲਾਫ ਆਪਣੇ ਲੋਕਾਂ ਨੂੰ ਇਕਜੁੱਟ ਅੰਦੋਲਨ ਦੇ ਰੂਪ ਵਿੱਚ ਲੜਨ ਵਾਸਤੇ ਦਿੱਤੀ ਸੀ। ਔਰ ਅੱਜ ਵੀ ਬਹੁਤ ਸਾਰੇ ਹਮਲੇ ਸਾਡੇ ਮੁਲਕ ਤੇ, ਲੋਕਾਂ ਤੇ, ਮਿਹਨਤਕਸ਼ਾਂ ਤੇ, ਮਜ਼ਦੂਰਾਂ, ਕਿਸਾਨਾਂ ਤੇ ਹੋ ਰਹੇ ਨੇ। ਔਰ ਇਸ ਲਈ ਇਹ ਸਾਡੇ ਵੱਡੇ ਪ੍ਰੇਰਨਾ ਸਰੋਤ ਔਰ ਇਸ ਕੂਕਾ ਅੰਦੋਲਨ ਜਿਹੜਾ ਸਤਿਗੁਰੂ ਜੀ ਦੀ ਅਗਵਾਈ 'ਚ ਚੱਲਿਆ ਅੰਗਰੇਜ਼ਾਂ ਨੂੰ ਕੱਢਣ ਲਈ, ਉਹਦੇ 'ਚ 100 ਤੋਂ ਵੱਧ ਨਾਮਧਾਰੀ ਸ਼ਹੀਦ ਹੋਏ, ਘਰ ਘਾਟ ਜ਼ਬਤ ਕੀਤੇ ਗਏ, ਕਾਲੇ ਪਾਣੀ ਭੇਜੇ ਗਏ, ਦੇਸ਼ ਤੋਂ ਬਾਹਰ ਕੱਢੇ ਗਏ। ਕੁਰਬਾਨੀਆਂ ਦੀ ਇੱਕ ਲੰਮੀ ਲੜੀ ਹੈ। ਉਹ ਆਪਣੀ ਇਸ ਧਰਤੀ ਨੂੰ ਪਿਆਰ ਕਰਦੇ ਸਨ। ਉਹ ਚਾਹੁੰਦੇ ਸਨ ਕਿ ਇਸ ਦੇਸ਼ ਦੇ ਹੁਕਮਰਾਨ ਇਸ ਦੇਸ਼ ਦੇ ਲੋਕ ਹੋਣ ਤੇ ਲੋਕ ਮੁਲਕ ਦੀਆਂ ਜਿਹੜੀਆਂ ਲੋੜਾਂ ਨੇ ਉਹ ਸਾਰਿਆਂ ਦੀਆਂ ਪੂਰੀਆਂ ਹੋਣ। ਇਸ ਲਈ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਇੱਥੋਂ ਦੇ ਨੌਜਵਾਨਾਂ ਦਾ ਜਿਹੜਾ ਇਹ ਉੱਦਮ ਉਪਰਾਲਾ ਸਾਡੇ ਸਾਹਮਣੇ ਆਇਆ, ਉਹਦੀ ਬਹੁਤ ਪ੍ਰਸ਼ੰਸਾ ਕਰਦੇ ਹਾਂ। ਔਰ ਸਰਕਾਰਾਂ ਤੋਂ ਕਦੇ ਵੀ ਇਸ ਕੰਮ ਦੀ ਤਵੱਕੋ ਨਹੀਂ ਕੀਤੀ ਜਾ ਸਕਦੀ। ਔਰ ਸਾਨੂੰ ਪਤਾ ਹੈ ਕਿ ਸਰਸੇ 'ਤੇ ਜਾਂ ਹੋਰਨਾਂ ਥਾਵਾਂ ਤੇ ਵੀ ਸ਼ਹੀਦ ਭਗਤ ਸਿੰਘ ਜਾਂ ਦੂਜੇ ਮਹਾਨ ਇਨਕਲਾਬੀਆਂ ਦੇ ਬੁੱਤ ਲਵਾਉਣ ਵਾਸਤੇ ਉੱਥੇ ਵੀ ਲੰਮੀਆਂ ਜਦੋਜਹਿਦਾਂ ਕਰਨੀਆਂ ਪਈਆਂ। ਔਰ ਇਹ ਅੱਜ ਜਿਸ ਕਾਰਜ ਦਾ ਸ਼ੁਭ ਆਰੰਭ ਹੋ ਗਿਆ, ਇਹ ਸਾਰੇ ਐਲਨਾਬਾਦ ਵਾਸੀਆਂ ਵਾਸਤੇ ਇੱਕ ਮਾਣ ਵਾਲਾ ਕਾਰਜ ਹੈ।
ਠੀਕ, ਧੰਨਵਾਦ ਜੀ।
ਸ਼ੁਕਰੀਆ।
ਸਿੱਧੂ ਸਾਹਿਬ, ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਕਾਨੂੰਨੀ ਰੂਪ ਦੇ ਵਿੱਚ ਚੌਂਕ ਨੂੰ ਪਾਸ ਕਰਾਉਣ 'ਚ ਕਿੰਨਾ ਵੱਡਾ ਉਪਰਾਲਾ ਕਰਨਾ ਪਿਆ ਔਰ ਕਿਹੜੇ ਕਿਹੜੇ ਕੋਈ ਔਂਕੜਾਂ ਸਾਹਮਣੇ ਆਈਆਂ?
ਇਹ ਸਭ ਤੋਂ ਪਹਿਲਾਂ ਤੇ ਮੈਂ ਸਾਡੇ ਉਹਨਾਂ ਬਜ਼ੁਰਗਾਂ ਨੂੰ ਮਾਣ ਸਨਮਾਨ ਦਿਆਂਗਾ ਜਿਨ੍ਹਾਂ ਨੇ ਬਹੁਤ ਸਾਲ ਪਹਿਲਾਂ ਇਸ ਚੌਂਕ ਦੀ ਸ਼ੁਰੂਆਤ ਕੀਤੀ, ਸ਼ਹਿਰ ਵਿੱਚ ਚੌਂਕ ਦੀ ਮੰਗ ਕੀਤੀ। ਤੇ ਉਹਨਾਂ ਨੂੰ ਜਿਵੇਂ ਇੱਕ ਬੰਦਾ ਕੋਈ ਬੱਚੇ ਨੂੰ ਨਹੀਂ ਟਰਕਾਈਦਾ ਹੁੰਦਾ ਕਿ ਠੀਕ ਹੈ, ਤੁਹਾਨੂੰ ਇਹ ਚੌਂਕ ਦਿੱਤਾ ਪਰ ਕਾਗਜ਼ੀ ਕਾਰਵਾਈ ਕੋਈ ਨਹੀਂ ਕੀਤੀ, ਤੇ ਇੱਕ ਬੋਰਡ ਲੱਗਾ ਜਿਹੜਾ ਸਮੇਂ ਦੇ ਨਾਲ ਉਹ ਵੀ ਅਲੋਪ ਹੋ ਗਿਆ। ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਸਾਨੂੰ ਇਸ ਚੌਂਕ ਬਾਰੇ ਬਜ਼ੁਰਗਾਂ ਦੀ ਗੱਲ ਸ਼ੁਰੂ ਕੀਤੀ ਬਾਰੇ ਗੱਲ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਆਪਣੇ ਇੱਥੇ ਇੱਕ ਵਾਰੀ ਫਿਲਮ ਤਿਆਰ ਹੋਣ ਲਈ ਆਈ, ਉਹਦੇ ਵਿੱਚ ਜਦੋਂ ਤੁਹਾਡੇ ਵਰਗੇ ਪੱਤਰਕਾਰਾਂ ਨੇ ਸਵਾਲ ਕੀਤੇ ਤੇ ਮੈਂ ਵੇਖਿਆ ਕਿ ਸਾਡੇ ਨਾਮਧਾਰੀ ਬੱਚੇ ਕਿ ਸਿੱਖਾਂ ਦੇ ਬੱਚਿਆਂ ਨੂੰ ਵੀ ਕੂਕਾ ਇਤਿਹਾਸ ਬਾਰੇ ਕੋਈ ਜਾਣੂ ਨਹੀਂ ਤੇ ਸਾਨੂੰ ਇਹਦੇ ਬਾਰੇ ਕੁਝ ਉਪਰਾਲਾ ਕਰਨਾ ਚਾਹੀਦਾ ਹੈ। ਤੇ ਫਿਰ ਥੋੜ੍ਹੀ ਜਿਹੀ ਤੇਜ਼ੀ ਫੜੀ, ਮੈਂ ਕਈ ਸਾਥੀ ਨਾਲ ਗੱਲ ਕੀਤੀ ਤੇ ਗੁਰਦੀਪ ਸਿੰਘ ਰਾਇਆ ਬੁੱਢੀ ਮਾੜੀ ਤੋਂ, ਉਹਨਾਂ ਨਾਲ ਜਦੋਂ ਗੱਲ ਹੋਈ, ਮੈਂ ਕਿਹਾ ਕਿ ਤੁਹਾਡੇ ਬਜ਼ੁਰਗ ਤੁਰੇ ਸਨ ਅੱਗੇ ਲੱਗ ਕੇ ਤੇ ਤੁਹਾਡੇ ਕੋਲ ਕਾਗਜ਼ ਪੱਤਰ ਜ਼ਰੂਰ ਹੋਣਗੇ ਕੋਈ ਨਾ ਕੋਈ। ਉਹਨਾਂ ਘਰੇ ਲੱਭੇ ਤੇ ਕਾਗਜ਼ ਕੁਛ ਲੱਭ ਗਏ, ਜਿਹਦੇ ਨਾਲ ਸਾਡੀਆਂ ਜਿਹੜੀਆਂ ਪਹਿਲੀਆਂ ਅਕਾਊਂਟਾਂ ਮੈਨੂੰ ਆ ਰਹੀਆਂ ਸੀ ਪਿਛਲੇ 2-3 ਸਾਲਾਂ ਤੋਂ, ਉਹ ਹੱਲ ਹੋ ਗਈਆਂ। ਤੇ ਉਸ ਤੋਂ ਅੱਗੇ ਤੇ ਫਿਰ ਕੰਮ ਚੱਲਦਾ ਗਿਆ ਜੀ। ਉਹਨਾਂ ਕਾਗਜ਼ਾਂ ਤੋਂ ਬਾਅਦ ਲੜੀਵਾਰ ਲੜੀ ਕੁਝ ਸਾਡੇ ਨਿੱਜੀ ਸੰਬੰਧ ਸਨ ਕੁਝ ਇੱਕ ਦੂਸਰੇ ਦੇ ਨਾਲ, ਉਹ ਸੰਬੰਧਾਂ ਨੇ ਵੀ ਕੰਮ ਕੀਤਾ। ਤੇ ਇਹ ਕਹਿ ਸਕਦੇ ਕਿ ਜਿੱਡਾ ਵੱਡਾ ਇਹ ਕੰਮ ਹੋਇਆ, ਉਹਦੇ ਲਈ ਔਂਕੜਾ ਕੁਛ ਵੀ ਨਹੀਂ। ਔਂਕੜਾ ਅਸੀਂ ਜ਼ਿਕਰ ਹੀ ਨਹੀਂ ਕਰਦੇ ਕਿ ਔਂਕੜਾ ਆਈਆਂ ਕੋਈ, ਉਹ ਕੋਈ ਔਂਕੜਾ ਨਹੀਂ। ਤੇ ਅਸੀਂ ਉਹਨਾਂ ਸਾਰੇ ਸਰਕਾਰੀ ਅਮਲੇ ਦਾ ਵੀ, ਉਹਨਾਂ ਦਾ ਵੀ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਕੀਤਾ ਤੇ ਅੱਜ ਇਸ ਚੌਂਕ ਦਾ ਨਾਮਕਰਨ ਹੋਇਆ।
ਠੀਕ ਹੈ ਜੀ, ਸਿੱਧੂ ਸਾਹਿਬ, ਧੰਨਵਾਦ।
ਅੱਜ 23 ਸਤੰਬਰ 2025 ਨੂੰ ਅੱਜ ਤੋਂ 20-22 ਸਾਲ ਪਹਿਲੋਂ ਵਿੱਢਿਆ ਗਿਆ ਕਦਮ, ਲੋਕ ਪੰਚਾਇਤ ਅਤੇ ਨਾਮਧਾਰੀ ਸੰਗਤ ਦੁਆਰਾ ਸ਼ੁਰੂ ਕੀਤਾ ਗਿਆ ਸਟੈਪ ਕੁਝ ਕਾਨੂੰਨੀ ਅੜਚਣਾਂ ਕਰਕੇ ਵਿੱਚੇ ਰਹਿ ਗਿਆ ਅਤੇ ਉਹ ਅੱਜ ਤੱਕ ਠੱਪ ਰਿਹਾ ਸੀ। ਹੁਣ ਆ ਕੇ ਮੇਰੇ ਛੋਟੇ ਵੀਰ ਸਰਬਜੀਤ ਸਿੱਧੂ ਨੇ ਦੇ ਹੌਸਲਾ ਅਤੇ ਮਿਹਨਤ ਕਰਨ ਦੀ ਬਦੌਲਤ ਲੋਕ ਪੰਚਾਇਤ ਅਤੇ ਸੰਯੁਕਤ ਕਿਸਾਨ ਮੋਰਚਾ ਅਤੇ ਨਾਮਧਾਰੀ ਸੰਗਤ ਦੇ ਸਾਥ ਦੇਣ ਕਰਕੇ ਅਤੇ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਕਰਕੇ ਅੱਜ ਉਸ ਚੌਂਕ ਦਾ ਨਾਂ ਸਤਿਗੁਰੂ ਰਾਮ ਸਿੰਘ ਚੌਂਕ ਦਾ ਬੋਰਡ ਸਾਡੇ ਮਹਾਨ ਪੁਰਸ਼ ਸਰਵਣ ਸਿੰਘ ਵਿਰਕ ਜੀ ਦੁਆਰਾ ਪਰਦਾ ਹਟਾ ਕੇ ਸ਼ੁਰੂ ਕੀਤਾ ਗਿਆ ਹੈ ਅਤੇ ਇਸ ਤੋਂ ਮੈਂ ਤੇ ਛੇਤੀ ਹੀ ਅਸੀਂ ਸਾਰੀ ਸੰਗਤ ਸਭ ਦੇ ਸਾਥ ਨਾਲ ਇੱਥੇ ਕੋਈ ਇੱਕ ਵਧੀਆ ਚੀਜ਼ ਕੋਈ ਬਣਾਉਣ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਉਹ ਮੌਕੇ ਆਉਣ ਤੇ ਹੀ ਦੱਸਾਂਗਾ, ਪਤਾ ਲੱਗੇਗਾ।
ਠੀਕ, ਧੰਨਵਾਦ।
ਬਸ।
ਚਲੋ। ਸਰਪੰਚ ਸਾਹਿਬ, ਬਹੁਤ ਵੱਡਾ ਅੱਜ ਇੱਕ ਕੂਕਾ ਲਹਿਰ ਨੂੰ ਲੈ ਕੇ, ਕੂਕਾ ਇਤਿਹਾਸ ਵਾਸਤੇ ਬਹੁਤ ਵੱਡਾ ਇੱਕ ਦਿਨ ਹੈ ਜਿਹੜਾ ਸਤਿਗੁਰੂ ਰਾਮ ਸਿੰਘ ਦਾ ਚੌਂਕ ਦਾ ਜੋ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸਾਧ ਸੰਗਤ ਨੂੰ, ਇਲਾਕੇ ਦੀ ਸਮੂਹ ਸਾਧ ਸੰਗਤ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜਿਹੜੇ ਸਾਡੇ ਸਾਥੀਆਂ ਨੇ ਸਾਡੇ ਪੂਰਵਜਾਂ ਨੂੰ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ ਤੇ ਉਹਨਾਂ ਦੇ ਨਾਂ ਤੇ ਇੱਕ ਚੌਂਕ ਦਾ ਉਪਰਾਲਾ ਕੀਤਾ। ਭਾਵੇਂ ਸਮਾਂ ਸਾਨੂੰ ਲੱਗ ਗਿਆ, ਕੋਈ ਦਿੱਕਤ ਨਹੀਂ, ਉਹਦੇ ਚ ਔਕੜਾਂ ਵੀ ਆ ਗਈਆਂ, ਕੋਈ ਦਿੱਕਤ ਨਹੀਂ। ਇਹ ਜਿਹੜੀ ਉਪਲਬਧੀ ਹੈ ਸਾਡੀ ਕੌਮ ਨੂੰ ਮਿਲੀ ਹੈ ਨਾ, ਇਹਦੇ ਵਾਸਤੇ ਔਕੜਾਂ ਸਾਡੇ ਲਈ ਕੋਈ ਨਹੀਂ। ਅਸੀਂ ਇਹੋ ਜਿਹੀਆਂ ਔਕੜਾਂ ਦਾ ਸਾਹਮਣਾ ਕਰਦੇ ਰਵਾਂਗੇ ਔਰ ਹਮੇਸ਼ਾ ਆਪਦੇ ਪੂਰਵਜਾਂ ਦੀਆਂ ਯਾਦਾਂ ਵਾਸਤੇ ਹਰ ਸੰਭਵ ਜਿਹੜੀ ਹੈ ਪ੍ਰਯਾਸ ਕਰਦੇ ਰਵਾਂਗੇ। ਇਸ ਵਾਸਤੇ ਮੈਂ ਇਲਾਕੇ ਦੀ ਸਮੂਹ ਸਾਧ ਸੰਗਤ, ਸੰਯੁਕਤ ਕਿਸਾਨ ਮੋਰਚਾ ਤੇ ਨਾਮਧਾਰੀ ਸਮੁਦਾਇ ਦੇ ਜਿੰਨੇ ਵੀ ਸਾਡੇ ਸਹਿਯੋਗੀ ਨੇ ਔਰ ਜਿਹੜੇ ਕਰਮਚਾਰੀਆਂ ਨੇ, ਸਰਕਾਰ ਦੇ ਵੀ ਜਿਹੜੇ EMPLOYEES ਨੇ, ਉਹਨਾਂ ਨੇ ਵੀ ਸਾਡਾ ਸਹਿਯੋਗ ਕੀਤਾ ਹੈ। ਉਹਦੇ ਵਾਸਤੇ ਸਮੂਹ ਸਾਧ ਸੰਗਤ ਵੱਲੋਂ ਉਹਨਾਂ ਦਾ ਕੋਟਨ ਕੋਟ ਧੰਨਵਾਦ। ਔਰ ਇੱਕ ਬੇਨਤੀ ਹੋਰ ਕਰੂੰਗਾ ਸਰ ਇਲਾਕੇ ਦੀ ਸਾਧ ਸੰਗਤ ਅੱਗੇ ਕਿ ਜਿਸ ਉਪਰਾਲੇ ਦੇ ਨਾਲ ਇਹਦਾ ਨਾਮ ਆਪਾਂ ਨਾਮਾਂਕਣ ਕੀਤਾ ਹੈ, ਉਸੇ ਉਪਰਾਲੇ ਦੇ ਨਾਲ ਹੀ ਇਹਦਾ ਜਿਹੜਾ ਨਿਰਮਾਣ ਜਿਹੜਾ ਕਰਨਾ ਗੇਟ ਦਾ, ਉਹ ਵੀ ਅਸੀਂ ਇਕਜੁੱਟ ਹੋ ਕੇ ਕਰੀਏ, ਤਾਂ ਜੋ ਇਲਾਕੇ ਦੇ ਵਿੱਚ ਜਿਹੜੇ ਸਾਡੇ ਪੂਰਵਜਾਂ ਦੀਆਂ ਨਿਸ਼ਾਨੀਆਂ ਰਹਿਣ, ਤਾਂ ਕਿ ਆਉਣ ਵਾਲੀ ਪੀੜ੍ਹੀ ਸਾਡੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲ ਸਕੇ।
ਠੀਕ ਹੈ। ਹਾਂ, ਮਾਸਟਰ ਸਤਿਗੁਰੂ ਰਾਮ ਸਿੰਘ ਦੇ ਪਹਿਲੇ ਸੁਤੰਤਰਤਾ ਸੈਨਾਨੀ ਸੀਗੇ ਜੀ, ਨਾਮਧਾਰੀ ਕੂਕਾ ਲਹਿਰ ਦੇ, ਤੇ ਕੀ ਕਹਿਣਾ ਚਾਹੋਗੇ, ਉਸ ਤੋਂ ਬਾਅਦ ਵੀ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਨੇ ਲਹਿਰ ਨੂੰ ਜਿਹੜਾ ਜੀ ਜਿੰਦਾ ਰੱਖਿਆ?
ਹਾਂਜੀ, ਬਿਲਕੁਲ। ਸਭ ਤੋਂ ਪਹਿਲਾਂ ਮੈਂ ਆਪਣੀ ਗੱਲ ਦਾ, ਸਵਾਲ ਦਾ ਤੁਹਾਡੇ ਦਾ ਜਵਾਬ ਦੇਣ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲੇ ਸਾਥੀਆਂ ਦਾ ਧੰਨਵਾਦ ਕਰਨਾ ਕਿ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡਾ ਸਵਾਲ ਜਿਹੜਾ ਹੈ ਬਹੁਤ ਵਾਜਬ ਹੈ ਕਿ ਸਤਿਗੁਰੂ ਰਾਮ ਸਿੰਘ ਨੂੰ ਪਹਿਲਾ ਸੁਤੰਤਰਤਾ ਸੈਨਾਨੀ ਕਿਉਂ ਕਿਹਾ ਜਾਂਦਾ ਹੈ।
ਇਸੇ ਕਰਕੇ ਕਿਉਂ ਕਿਹਾ ਜਾਂਦਾ ਹੈ, ਕਿਉਂਕਿ ਉਸ ਤੋਂ ਪਹਿਲਾਂ ਜਿੰਨੀਆਂ ਵੀ ਲਹਿਰਾਂ ਚੱਲੀਆਂ, ਚਾਹੇ ਉਹ 1857 ਦਾ ਗਦਰ ਸੀ, ਪਰ ਆਪੋ ਆਪਣੇ ਰਾਜ ਨੂੰ ਲੈ ਕੇ ਸੀ, ਪਰ ਉਹਨਾਂ ਨੇ ਇੱਕ ਸਮੁੱਚੇ ਦੇਸ਼ ਨੂੰ ਲੈ ਕੇ ਅੱਗੇ ਵਧੇ। ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਸਵਾਲ ਕੀਤਾ ਕਿ ਇਹ ਅੱਗੇ ਤੱਕ ਚੱਲਦਾ ਰਿਹਾ, ਬਿਲਕੁਲ ਚੱਲਦਾ ਰਿਹਾ। ਇਹਦੇ ਉਦਾਹਰਨ ਜਿਹੜੇ ਨੇ ਇਤਿਹਾਸ ਦੇ ਵਿੱਚੋਂ ਮਿਲਦੇ ਨੇ ਕਿ ਜਿਵੇਂ ਗੁਰੂ ਹਰੀ ਸਿੰਘ ਜੀ ਦੇ ਕੋਲ ਅੰਗਰੇਜ਼ ਅਧਿਕਾਰੀ ਆਇਆ 1899 ਦਾ, ਜਦੋਂ ਅਕਾਲ ਪਿਆ ਤੇ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ, ਤੁਸੀਂ ਇਹਨਾਂ ਨੂੰ ਲੰਗਰ ਕਿੱਥੋਂ ਛਕਾਓਗੇ ਤੇ ਸਾਡੇ ਕੋਲੋਂ ਜ਼ਮੀਨ ਲੈ ਲਓ। ਪਰ ਸਤਿਗੁਰੂ ਹਰੀ ਸਿੰਘ ਜੀ ਨੇ ਇਹ ਅੱਗੋਂ ਜਵਾਬ ਦਿੱਤਾ ਕਿ ਇਹ ਜ਼ਮੀਨ ਹੈ ਹੀ ਸਾਡੀ, ਸਾਡੀ ਜ਼ਮੀਨ ਸਾਨੂੰ ਤੁਸੀਂ ਕਿਵੇਂ ਦਵੋਗੇ? ਇਹ ਇੱਕ ਬਹੁਤ ਵੱਡਾ ਉਪਰਾਲਾ ਸੀ। ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਵੀ ਬਹੁਤ ਤਕੜਾ ਸਹਿਯੋਗ ਜਿਹੜਾ ਉਹ ਆਜ਼ਾਦੀ ਦੇ ਵਿੱਚ ਦਿੰਦੇ ਰਹੇ। ਜਦੋਂ ਸ਼ਹੀਦ ਭਗਤ ਸਿੰਘ ਨੂੰ ਜਦੋਂ ਫਾਂਸੀ ਲੱਗੀ ਏ, ਸਤਯੁਗ ਅਖਬਾਰ ਜਿਹੜੀ ਹੈ ਉਹਦੇ ਵਿੱਚ ਲੇਖ ਜਿਹੜਾ ਲਿਖਿਆ ਗਿਆ ਤੇ ਸੰਪਾਦਕ ਨੂੰ ਵੀ ਜਿਹੜੀ ਇਹ ਕੈਦ ਹੋਈ। ਸ਼ਹੀਦ ਆਜਮ ਭਗਤ ਸਿੰਘ ਜਿੰਦਾਬਾਦ ਤੇ ਨੌਕਰਸ਼ਾਹੀ ਮੁਰਦਾਬਾਦ ਦੇ ਸਿਰਲੇਖ ਹੇਠ ਜਿਹੜਾ ਇਹ ਛਪਿਆ ਸੀ। ਵੱਖ-ਵੱਖ ਸਮਿਆਂ ਦੇ ਉੱਤੇ ਜਿੰਨੀਆਂ ਵੀ ਬੱਬਰ ਅਕਾਲੀ ਲਹਿਰ ਸੀ ਜਾਂ ਗਦਰ ਪਾਰਟੀ ਜਾਂ ਬੱਬਰ ਲਹਿਰ ਦਾ ਜਿਹੜਾ ਪ੍ਰਧਾਨ ਸੀ ਰਤਨ ਸਿੰਘ, ਉਹ ਵੀ ਸਮੇਂ ਅਨੁਸਾਰ ਆ ਕੇ ਭੈਣੀ ਸਾਹਿਬ ਦੇ ਵਿੱਚੋਂ ਸੇਧ ਲੈਂਦੇ ਰਹੇ, ਉੱਥੇ ਰਹਿੰਦੇ ਰਹੇ। ਇਸ ਤਰ੍ਹਾਂ ਜਦੋਂ 1829 ਦੇ ਵਿੱਚ ਲਾਸਟ ਦਿਨ ਦਸੰਬਰ ਦੇ ਵਿੱਚ ਜਾ ਕੇ ਸੁਤੰਤਰਤਾ ਸੰਗਰਾਮ ਦਾ ਪੂਰਨ ਸਵਰਾਜ ਦੀ ਮੰਗ ਕੀਤੀ ਹੈ, ਉੱਥੇ ਵੀ ਸਤਿਗੁਰੂ ਪ੍ਰਤਾਪ ਸਿੰਘ ਵੱਲੋਂ ਵੱਡਾ ਯੋਗਦਾਨ ਜਿਹੜਾ ਦਿੱਤਾ ਗਿਆ ਹੈ। ਇਹ ਜਿਹੜੀ ਲੀਹ ਆਰੰਭੀ ਸੀ, ਜਿਸ ਚੀਜ਼ ਨੂੰ ਸਤਿਗੁਰੂ ਰਾਮ ਸਿੰਘ ਜੀ ਨੇ ਆਰੰਭਿਆ, ਉਹਨੂੰ ਅਗਲੇਰੇ ਜਿਹੜੇ ਗੁਰੂ ਸਾਹਿਬਾਨ ਸਨ ਉਹਨੂੰ ਅੱਗੇ ਲੈ ਕੇ ਗਏ ਤੇ ਸਾਡਾ ਦੇਸ਼ ਆਜ਼ਾਦ ਹੋਇਆ। ਅੱਜ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਕਿ ਸਾਰਿਆਂ ਦੇ ਉਪਰਾਲੇ ਦੇ ਨਾਲ ਸਭ ਤੋਂ ਪਹਿਲਾਂ ਮੈਂ ਸਾਡੇ ਵੀਰ, ਵੱਡੇ ਵੀਰ ਭਾਜੀ ਸਰਬਜੀਤ ਸਿੰਘ ਜੀ, ਜਿਨ੍ਹਾਂ ਨੇ ਇਸ ਕੰਮ ਨੂੰ ਸਿਰੇ ਚਾੜ੍ਹਿਆ, ਚੁੱਕਿਆ, ਨਾਲ ਜਿੰਨਾ ਕੁ ਮੇਰੇ ਕੋਲੋਂ ਸਹਿਯੋਗ ਹੋਇਆ ਭਾਜੀ ਗੁਰਜੀਤ ਸਿੰਘ ਜੀ ਨੇ, ਇਹਨਾਂ ਦੇ ਪਿਤਾ ਸਰਦਾਰ ਬਲੀ ਸਿੰਘ ਜੀ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕੀਤੀ ਸਾਰੀ ਉਮਰ, ਮੇਰੇ ਉਸਤਾਦ ਵੀ ਨੇ ਉਹ, ਉਹਨਾਂ ਨੇ ਇਹ ਕੰਮ ਆਰੰਭ ਕੀਤਾ ਸੀ, ਉਹਨਾਂ ਦੇ ਕੰਮ ਨੂੰ ਇਹਨਾਂ ਨੇ ਸਿਰੇ ਚੜ੍ਹਾਇਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਇਹਦੀ ਉਡੀਕ ਕਰ ਰਹੇ ਸਾਂ ਅਸੀਂ ਬੜੇ ਚਿਰ ਦੀ, ਕਿਉਂਕਿ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਜਦੋਂ ਆਪਣੀ ਸੰਭਾਲ ਸੰਭਾਲੀ ਔਰ ਉਹਨਾਂ ਵੇਖਿਆ ਵੀ ਇਹ ਦੁਨੀਆ ਦੇ ਉੱਤੇ ਕੀ ਹੋ ਰਿਹਾ ਹੈ, ਦੱਬੇ ਕੁਚਲੇ ਲੋਕਾਂ ਨੂੰ ਜੀਣ ਦਾ ਇੱਥੇ ਹੱਕ ਨਹੀਂ, ਕਿਉਂਕਿ ਤਾਨਾਸ਼ਾਹੀ ਰਾਜ ਹੋ ਰਿਹਾ ਔਰ ਵਿਦੇਸ਼ੀ ਰਾਜ ਹੋ ਰਿਹਾ। ਉਹਨਾਂ ਨੂੰ ਮਗਰੋਂ ਲਾਹੁਣ ਵਾਸਤੇ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ। ਲੋਕਾਂ ਨੂੰ ਲਾਮਬੰਦ ਕਰਕੇ ਲੋਕਾਂ ਨੂੰ ਜੋੜਿਆ ਔਰ ਆਵਾਜ਼ ਉਠਾਈ ਵੀ ਸਾਡਾ ਦੇਸ਼ ਗੁਲਾਮ ਹੈ, ਆਪਾਂ ਇਹਨਾਂ ਤੋਂ ਨਿਜਾਤ ਕਿਵੇਂ ਪਾਣੀ ਹੈ, ਕਿਵੇਂ ਆਪਾਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚੋਂ ਨਿਕਲ ਕੇ ਆਜ਼ਾਦ ਹੋਣਾ ਹੈ। ਸਤਿਗੁਰਾਂ
ਪਹਿਲਾਂ ਤਾਂ ਮੈਂ DOL MEDIA ਦਾ ਧੰਨਵਾਦ ਕਰਨਾ ਇਹਨਾਂ ਨੇ, ਜਿਨ੍ਹਾਂ ਨੇ ਆ ਕੇ ਅੱਜ ਪੂਰੀ ਕਵਰਿੰਗ ਕੀਤੀ। ਹੁਣ ਮੈਂ ਗੱਲ ਕਰਾਂਗਾ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀ। ਸਤਿਗੁਰੂ ਰਾਮ ਸਿੰਘ ਜੀ ਸੁਤੰਤਰਤਾ ਸੰਗਰਾਮ ਦੇ ਮੋਢੀ, ਆਜ਼ਾਦੀ ਦੇ ਬਾਨੀ, ਕੂਕਾ ਲਹਿਰ ਦੇ ਸਮਾਜਿਕ ਸੁਧਾਰ ਤੇ ਹੋਰ ਕਈ ਸੰਸਥਾਵਾਂ ਦੇ ਮੋਢੀ ਰਹੇ, ਇਸਤਰੀ ਜਾਤੀ ਦੇ ਮੁਕਤੀਦਾਤਾ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦਾ ਅੱਜ ਜਿਹੜਾ ਪਿਛਲੇ ਕਈ ਸਾਲਾਂ ਤੋਂ ਇੱਕ ਮੰਗ ਸੀ, ਉਹ ਅੱਜ ਪੂਰੀ ਹੋਈ ਹੈ, ਜਿੱਥੇ ਸਤਿਗੁਰੂ ਰਾਮ ਸਿੰਘ ਜੀ ਦਾ ਐਲਨਾਬਾਦ ਦੇ ਟਿੱਬੀ ਅੱਡੇ ਦੇ ਉੱਤੇ ਇੱਕ ਚੌਂਕ ਜਿਹੜਾ ਹੈ, ਉਹਨਾਂ ਦੀ ਰੂਪ ਰੇਖਾ ਜਿਹੜੀ ਪੂਰੀ ਤਿਆਰ ਕਰਕੇ ਤੇ ਉਹਨਾਂ ਦੇ ਉਹ ਅੱਜ ਪਰਦੇ ਦੀ ਰਸਮ ਜਿਹੜੀ ਅਦਾ ਕੀਤੀ ਗਈ ਹੈ। ਮੈਂ ਉਹਨਾਂ ਸ਼ਹਿਰ ਵਾਸੀਆਂ ਦਾ ਜਾਂ ਸਰਬਜੀਤ ਦਾ ਜਾਂ ਲੋਕ ਪੰਚਾਇਤ ਵਾਲੇ ਜਿਹੜੇ ਸੱਜਣਾਂ ਨੇ ਇਸ ਦੇ ਵਿੱਚ ਸਹਿਯੋਗ ਪਾਇਆ, ਉਹਨਾਂ ਦਾ ਧੰਨਵਾਦੀ ਹਾਂ ਤੇ ਬਿਲਕੁਲ ਇਸੇ ਤਰ੍ਹਾਂ ਹੀ ਸਹਿਯੋਗ ਕਰਦੇ ਰਹਿਣ ਤੇ ਜਿਹੜੇ ਸਾਡੇ ਆਰੰਭੇ ਹੋਏ ਕਾਰਜ ਨੇ ਇਹ ਸਿਰੇ ਚੜ੍ਹਦੇ ਰਹਿਣ। ਇਸ ਗੱਲ ਦੇ ਵਿੱਚ ਮੈਂ ਆਪਣੇ ਸ਼ਬਦਾਂ ਨੂੰ ਸਮਾਪਤ ਕਰਦਾ।
ਅੱਜ ਸਾਰੇ ਨਾਮਧਾਰੀ ਸਮਾਜ ਜਿਹੜਾ ਵਧਾਈ ਦਾ ਪਾਤਰ ਹੈ। ਟਿੱਬੀ ਅੱਡੇ ਦੇ ਉੱਤੇ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਨਾਂ ਦਾ ਚੌਂਕ ਜਿਹੜਾ ਹੈ, ਅੱਜ ਉਹਦਾ ਉਦਘਾਟਨ ਕੀਤਾ ਗਿਆ ਹੈ। ਔਰ ਇਸ ਸਤਿਗੁਰੂ ਰਾਮ ਸਿੰਘ ਦੇ ਚੌਂਕ ਦੀ ਸ਼ੁਰੂਆਤ ਜਿਹੜੀ ਹੈ, ਉਹ ਸਾਡੇ ਲੋਕ ਪੰਚਾਇਤ ਦੇ ਇੱਕ ਖਜ਼ਾਨਚੀ ਹੁੰਦੇ ਸੀ ਸਵਰਗੀ ਸਰਦਾਰ ਬਲੀ ਸਿੰਘ ਜੀ ਬੁੱਢੀ ਮਾੜੀ ਤੋਂ। ਇਹ ਸਭ ਤੋਂ ਪਹਿਲਾਂ ਇਹਦੀ ਸ਼ੁਰੂਆਤ ਜਿਹੜੀ ਹੈ ਉਹਨਾਂ ਨੇ ਕੀਤੀ ਸੀ ਔਰ ਉਹਨਾਂ ਵੱਲੋਂ ਵਿੱਢਿਆ ਗਿਆ ਸੰਘਰਸ਼ ਜਿਹੜਾ ਬੜੇ ਲੰਮੇ ਸਮੇਂ ਤੋਂ ਬਾਅਦ ਅੱਜ ਸਿਰੇ ਚੜ੍ਹਿਆ। ਜੇ ਸਤਿਗੁਰੂ ਰਾਮ ਸਿੰਘ ਦੇ ਜੀਵਨ ਦੀ ਆਪਾਂ ਗੱਲ ਕਰੀਏ ਤੇ ਮਹਾਰਾਜਾ ਰਣਜੀਤ ਸਿੰਘ ਦੀ ਨੌ ਨਿਹਾਲ ਰੈਜੀਮੈਂਟ ਦੇ ਇੱਕ ਸਿਪਾਹੀ ਦੇ ਤੌਰ ਤੇ ਸ਼ੁਰੂ ਕੀਤਾ ਉਹਨਾਂ ਨੇ ਆਪਣਾ ਜੀਵਨ ਔਰ ਉਹਨਾਂ ਦੀ ਜਲਾਵਤਨੀ ਤੱਕ ਬਹੁਤ ਲੰਬੀ ਕਹਾਣੀ ਹੈ। ਔਰ ਬੜੇ ਥੋੜ੍ਹੇ ਸਮੇਂ ਦੇ ਵਿੱਚ ਜਿੱਥੇ ਉਹਨਾਂ ਨੇ ਨਾ ਮਿਲਵਰਤਨ ਲਹਿਰ ਵਰਗੀਆਂ ਆਜ਼ਾਦੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉੱਥੇ ਸਮਾਜ ਦੇ ਵਿੱਚ ਲੋਕਾਂ ਨੂੰ ਵੀ ਇੱਕ ਵਧੀਆ ਸੇਧ ਦਿੱਤੀ ਔਰ ਲੋਕਾਂ ਨੂੰ ਸੁਚੱਜੇ ਢੰਗ ਨਾਲ ਜੀਵਨ ਜਿਉਣ ਦੀ ਇੱਕ ਸੇਧ ਜਿਹੜੀ ਹੈ ਦਿੱਤੀ।
ਜੋ ਅੱਜ ਸਾਰੇ ਇਲਾਕੇ ਨਿਵਾਸੀ ਨੂੰ, ਐਲਨਾਬਾਦ ਸ਼ਹਿਰ ਦੇ ਨੂੰ, ਸਭ ਨੂੰ ਵਧਾਈ ਦਿੰਦੇ ਆ ਵੀ ਜਿਹੜਾ ਸਤਿਗੁਰੂ ਰਾਮ ਸਿੰਘ ਦੀ ਜਿਹੜੀ ਬੜੀ ਵੱਡੀ ਖੁਸ਼ੀ ਵਾਲੀ ਗੱਲ ਹੈ, ਸਤਿਗੁਰੂ ਰਾਮ ਸਿੰਘ ਦੇ ਚੌਂਕ ਦਾ ਜਿਹੜਾ ਉਦਘਾਟਨ ਕੀਤਾ। ਅਰਜ਼ ਇਹ ਵੇ ਵੀ ਸਾਨੂੰ ਸ਼ੁਰੂ ਤੋਂ ਲੈ ਕੇ ਨਾਮਧਾਰੀ ਪੰਥ ਵਾਸਤੇ ਖਾਸ ਕਰਕੇ ਮੈਂ ਇਹ ਗੱਲ ਕਹਿ ਦਿਆਂ ਤੇ ਵੱਡੀ ਵੱਡੀ ਗੱਲ ਆ ਜਾਂਦੀ ਏ। ਇਸ ਤਰ੍ਹਾਂ ਵੀ ਇਹਨਾਂ ਨੇ ਸਾਨੂੰ ਸ਼ੁਰੂ ਤੋਂ ਲੈ ਕੇ, ਸਤਿਗੁਰੂ ਪ੍ਰਤਾਪ ਸਿੰਘ ਦਾ ਲਓ ਜਾਂ ਗੁਰੂ ਰਾਮ ਸਿੰਘ ਦਾ ਲਈਏ, ਉਹਨਾਂ ਸਾਨੂੰ ਹਰ ਪੀੜਤਾ ਦੇ ਵਿੱਚੋਂ ਹਰ ਸੰਗਤ ਨੂੰ ਕੱਢਿਆ, ਹਰ ਥਾਂ ਤੇ ਸਾਡੇ ਵਿਚਾਰ ਉਹਨਾਂ ਨੇ ਚੰਗੇ ਕੀਤੇ। ਅੱਜ ਜੇ ਹੜ੍ਹਾਂ ਦੀ ਮਾਰ ਦੀ ਗੱਲ ਕਰੀਏ ਜਾਂ ਕੋਈ ਅਸੀਂ ਹੋਰ ਗੱਲਾਂ ਕਰਨੇ ਆ, ਸਾਡਾ ਇੱਥੇ ਘੱਗਰ ਦਰਿਆ ਦੇ ਵਾਸਤੇ ਜਿੰਨਾ ਸਤਿਗੁਰੂ ਪ੍ਰਤਾਪ ਸਿੰਘ ਨੇ ਇੱਥੇ ਲਾਭ ਸਾਡੇ ਵਾਸਤੇ ਬੰਨ੍ਹ ਬੰਨ੍ਹੇ ਜਾਂ ਹੋਰ ਕੀਤਾ, ਉਹ ਵੀ ਸਾਡੇ ਵਾਸਤੇ ਜਿਹੜੀ ਇੱਕ ਵੱਡੀ ਯੋਜਨਾ ਕਰਕੇ ਤੇ ਇਲਾਕੇ ਨੂੰ ਵਸਾਉਣ ਵਾਲੀ ਗੱਲ ਕੀਤੀ। ਅੱਜ ਸਾਡੇ ਇਲਾਕੇ 'ਚ ਮੈਨੂੰ ਮਹਿਸੂਸ ਹੋਇਆ ਵੀ ਜਿਹੜੀ ਸੰਗਤ ਬਹੁਤ ਘੱਟ ਆਈ ਏ ਤੇ ਘੱਟ ਆਉਣ ਦੇ ਵਿੱਚ ਮੈਂ ਵੀ ਸਾਰੀ ਸੰਗਤ ਨੂੰ ਆਖਾਂਗਾ ਵੀ ਇੱਥੇ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਵੱਧ ਚੜ੍ਹ ਕੇ ਹੀ ਇੱਥੇ ਆ ਕੇ ਚੌਂਕ ਨੂੰ ਆਪਾਂ ਸਾਰੀ ਸੰਗਤ ਨੇ ਬਣਾਉਣਾ ਹੈ। ਇਹ ਕਿਸੇ ਨੇ ਨਹੀਂ ਵੀ ਇੱਕ ਦੇ ਜੁੰਮੇ ਲੱਗ ਜਾਣਾ ਹੈ। ਇਹ ਸਾਰੀ ਸੰਗਤ ਦੇ ਜੁੰਮੇ ਮੇ, ਸਾਰੀ ਸੰਗਤ ਆ ਕੇ ਇੱਥੇ ਸੇਵਾ ਕਰੇ। ਧੰਨਵਾਦ ਸਰ।